ਅੱਜ ਦੇ ਹੈਲਥ ਪੋਡਕਾਸਟ ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ। PROTEIN ਦੀ ਸਰੀਰ ਦੇ ਵਿੱਚ ਕਿੰਨੀ ਅਹਿਮੀਅਤ ਹੈ, ਇਹਦੇ ਬਾਰੇ ਅਕਸਰ ਸਾਨੂੰ ਸਵਾਲਸ ਵੀ ਆਉਂਦੇ ਆ, ਫੋਨ ਕਾਲਸ ਵੀ ਆਉਂਦੀਆਂ, ਜਿਹਦੇ ਬਾਰੇ ਬਹੁਤ ਵਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਵੀ ਕੀਤੀ ਜਾਂਦੀ ਹੈ, ਪਰ ਫਿਰ ਬਾਰ-ਬਾਰ ਤੁਹਾਡੇ ਵੱਲੋਂ ਪੁੱਛਿਆ ਜਾਂਦਾ। ਤਾਂ ਇੱਕ ਵਾਰੀ ਫਿਰ ਪੋਡਕਾਸਟ ਸਾਡਾ ਸਪੈਸ਼ਲ ਖਾਸ ਤੌਰ ਤੇ PROTEIN ਦੇ ਉੱਤੇ ਕਿ PROTEIN ਸਾਡੇ ਸਿਹਤ ਲਈ ਕਿੰਨਾ ਜ਼ਰੂਰੀ ਹੈ, ਕਿੰਨਾ PROTEIN ਸਾਨੂੰ ਖਾਣਾ ਚਾਹੀਦਾ, ਕਿਸ ਫਾਰਮ ਦੇ ਵਿੱਚ ਸਾਨੂੰ ਇਹ PROTEIN ਲੈਣਾ ਚਾਹੀਦਾ, ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਕਿਸ ਤਰ੍ਹਾਂ ਦਾ PROTEIN ਜਿਹੜਾ ਉਹ ਖਾ ਸਕਦੇ ਨੇ। ਪੂਰੀ ਜਾਣਕਾਰੀ ਇਸ ਹੈਲਥ ਪੋਡਕਾਸਟ ਵਿੱਚ ਤੇ ਗੱਲਬਾਤ ਰਹੇਗੀ ਖਾਸ ਤੌਰ ਤੇ ਡਾਕਟਰ ਹਰਮਿੰਦਰ ਦੁੱਲੋਵਾਲ ਦੇ ਨਾਲ। ਹਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। PROTEIN ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹਰ ਵਾਰੀ ਚਰਚਾ ਛਿੜ ਆਉਂਦੀ ਹੈ, ਤੇ ਸਭ ਤੋਂ ਪਹਿਲਾਂ ਤੇ PROTEIN ਦੀ ਮਾਤਰਾ ਗਿਣਦੇ ਕਿਹਨੂੰ ਆ, ਕਿਹਨੂੰ ਆਪਾਂ ਐਕਚੁਅਲ ਦੇ ਵਿੱਚ PROTEIN ਕਹਿੰਦੇ ਤੇ ਕਿਉਂ ਇੰਨਾ ਜ਼ਰੂਰੀ ਹੈ ਸਿਹਤ ਲਈ ਕਿ ਵਾਰ-ਵਾਰ ਇਹਦੇ ਬਾਰੇ ਗੱਲ ਅਸੀਂ ਕਰਦੇ ਹਾਂ?
ਦੇਖੋ, ਜੇ ਅਸੀਂ PROTEIN ਦੀ ਗੱਲ ਕਰੀਏ, PROTEIN ਸਾਡੀ ਬਾਡੀ ਦਾ ਬੇਸ ਆ। ਉਦਾਹਰਨ ਦੇ ਤੌਰ ਤੇ ਜਿੱਦਾਂ ਕੋਈ ਵੀ ਵਹੀਕਲ ਆ, ਉਹਨੂੰ ਚੱਲਣ ਲਈ ਫਿਊਲ ਦੀ ਜ਼ਰੂਰਤ ਆ। ਫਿਊਲ ਉਹਦੇ ਹਿਸਾਬ ਦਾ ਹੁੰਦਾ, ਕੋਈ ਡੀਜ਼ਲ ਤੇ ਚੱਲਦਾ, ਕੋਈ ਪੈਟਰੋਲ ਤੇ ਚੱਲਦਾ। ਇਦਾਂ ਹੀ ਇਨਸਾਨੀ ਸਰੀਰ ਆ, ਉਹ ਚਾਹੇ ਬੱਚੇ ਦਾ ਹੈ, ਚਾਹੇ ਜਵਾਨ ਦਾ, ਚਾਹੇ ਬੁੱਢੇ ਦਾ, ਉਹ PROTEIN ਦੇ ਨਾਲ ਚੱਲਦਾ ਹੈ। PROTEIN ਸਾਡੀ ਬਾਡੀ ਦੇ ਵਿੱਚ ਸਭ ਤੋਂ ਪਹਿਲਾਂ ਸੈੱਲ ਬਣਾਉਂਦਾ ਆ। ਸੈੱਲ ਇੱਕ ਛੋਟੀ ਪੱਗ ਪਿੰਨ ਦੇ ਸਾਈਜ਼ ਦੇ ਹੁੰਦੇ ਆ। ਕਈ ਸੈੱਲ ਇਕੱਠੇ ਹੋ ਕੇ ਇੱਕ ਟਿਸ਼ੂ ਬਣਾ ਦਿੰਦੇ ਆ ਤੇ ਕਈ ਟਿਸ਼ੂ ਇਕੱਠੇ ਹੋ ਕੇ ਇੱਕ ਮਸਲ, ਇੱਕ ਆਰਗਨ, ਇੱਕ ਬਾਈਸੈਪ, ਚੈਸਟ, ਸ਼ੋਲਡਰ, ਇਦਾਂ ਦੇ ਮਸਲ ਡਿਵੈਲਪ ਕਰਦੇ ਆ। ਹੁਣ ਮਸਲ ਜਿਹੜੇ ਆ, ਉਹ ਜਦੋਂ ਮਸਲ ਦੀ ਗੱਲ ਆਉਂਦੀ ਤਾਂ ਸਾਡੇ ਧਿਆਨ 'ਚ ਹਮੇਸ਼ਾ ਜਿਮ ਜਾਣ ਵਾਲਾ ਬੰਦਾ ਜਾਂ ਬਾਡੀ ਬਿਲਡਰ ਹੀ ਆਉਂਦਾ। ਨਹੀਂ, ਮਸਲ ਕੁਦਰਤ ਨੇ ਹਰ ਇੱਕ ਇਨਸਾਨ ਦੇ ਪਹਿਲਾਂ ਹੀ ਬਣਾ ਕੇ ਭੇਜੇ ਹੋਏ। ਕਾਹਦੇ ਲਈ? ਹੱਡੀਆਂ ਨੂੰ ਕਵਰ ਕਰ। ਹੱਡੀਆਂ ਦਾ ਢਾਂਚਾ ਕਿੱਦਾਂ ਆ? ਜਿਵੇਂ ਕਿ ਇੱਕ ਬਿਲਡਿੰਗ ਆ, ਸਰੀਏ ਦੇ ਉੱਤੇ ਬਿਲਡਿੰਗ ਖੜੀ ਹੁੰਦੀ ਆ, ਫਿਰ ਉਹਦੇ 'ਚ ਸੀਮੈਂਟ, ਫਿਰ ਉਹਦੇ 'ਚ ਰੇਤਾ ਬਜਰੀ ਮਿਕਸ ਕਰਕੇ ਕੀਤਾ ਜਾਂਦਾ। ਇਦਾਂ ਹੀ ਸਾਡੇ ਮਸਲ ਆ, ਜਿੱਦਾਂ ਸਾਡੀਆਂ ਹੱਡੀਆਂ, ਉਹਦੇ ਉੱਪਰ ਜਿਹੜੇ ਮਸਲ ਆ, ਉਹ ਸਾਡੀ ਬਾਡੀ ਦੇ ਵਿੱਚ ਸੀਮੈਂਟ ਦਾ ਕੰਮ ਕਰਦੇ ਆ, ਇੱਕ ਤਰ੍ਹਾਂ ਦਾ ਪਲਸਤਰ ਦਾ ਕੰਮ ਕਰਦੇ ਕਿ ਬਾਡੀ ਦੇਖਣ ਨੂੰ ਸੋਹਣੀ ਲੱਗੇ। ਹੁਣ ਆ ਜਿਹੜਾ ਬਾਡੀ ਬਿਲਡਰ ਆ ਜਾਂ ਜਿਮ ਜਾਣ ਵਾਲਾ ਬੰਦਾ, ਉਹ ਮਸਲ ਡਿਵੈਲਪ ਕਰ ਲੈਂਦਾ। ਤੇ PROTEIN ਜਿਹੜੀ ਆ, ਸਾਨੂੰ ਬਾਡੀ weight according ਵੀ ਲੈਣੀ ਜ਼ਰੂਰੀ ਆ। ਚਾਹੇ ਅਸੀਂ ਜਿਮ ਜਾਂਦੇ ਨਹੀਂ ਜਾਂਦੇ, ਤਾਂ PROTEIN ਤਾਂ ਵੀ ਲੈਣੀ ਜ਼ਰੂਰੀ ਆ।
ਅੱਛਾ, ਜੇ ਅਸੀਂ PROTEIN ਨਹੀਂ ਲੈਂਦੇ, ਮੰਨ ਲਓ ਅਸੀਂ ਗੱਲ ਕਰਦੇ ਕਿ PROTEIN ਨਹੀਂ ਲੈਂਦੇ, ਕਈ ਲੋਕ ਅਕਸਰ ਗੱਲ ਕਰਦੇ ਸੁਣੇ ਜਾਂਦੇ ਜਾਂ ਸਾਨੂੰ ਜਿਹੜੇ ਮੈਸੇਜੇਸ ਵੀ ਆਉਂਦੇ, ਉਹ ਕਹਿੰਦੇ ਜੀ ਮੇਰਾ ਸਰੀਰ ਜਿਹੜਾ ਉਹ ਟੁੱਟਿਆ ਰਹਿੰਦਾ, ਨਿਢਾਲ ਰਹਿੰਦਾ। ਤੇ ਜਦੋਂ ਮੈਂ ਡਾਕਟਰ ਕੋਲ ਜਾਂਦਾ ਜਾਂ ਆਪਣੇ ਡਾਈਟੀਸ਼ੀਅਨ ਨੂੰ ਜਾਂ ਟ੍ਰੇਨਰ ਨੂੰ ਪੁੱਛਦਾ, ਉਹ ਕਹਿੰਦਾ ਤੂੰ PROTEIN ਨਹੀਂ ਲੈ ਰਿਹਾ। ਕਿ ਇੰਨਾ ਇਫੈਕਟ ਪੈਂਦਾ ਇਸ ਗੱਲ ਦਾ?
ਬਿਲਕੁਲ ਇੰਨਾ ਹੀ ਇਫੈਕਟ ਪੈਂਦਾ। ਹੁਣ ਜੇ ਅਸੀਂ ਅੱਜ ਗੱਲ ਵੀ ਕਰ ਰਹੇ ਹਾਂ, ਮੈਂ ਹੱਥ ਵੀ ਹਿਲਾ ਰਿਹਾ ਹਾਂ, ਤਾਂ ਸਾਡੇ ਹੱਥ, ਸਾਡੀ ਸੋਚ, ਸਾਡਾ ਦਿਮਾਗ, ਸਾਡਾ ਬੋਲਚਾਲ, ਸੈੱਲ ਇੱਕ ਐਨਰਜੀ ਆ। ਉਹ ਸਾਡੀ ਐਨਰਜੀ ਸਾਨੂੰ PROTEIN ਤੋਂ ਮਿਲਦੀ, ਸੈੱਲ PROTEIN ਤੋਂ ਹੀ ਬਣਦੇ ਆ। ਉਦਾਹਰਨ ਦੇ ਤੌਰ ਤੇ ਇਹ ਚੀਜ਼ ਸਾਰਿਆਂ ਨੂੰ ਪਤਾ ਹੋਊਗੀ, ਜਦੋਂ ਕਿਸੇ ਬੰਦੇ ਨੂੰ ਕੋਈ ਡਿਜ਼ੀਜ਼ ਹੁੰਦੀ ਆ ਜਾਂ ਕਈ ਵਾਰੀ ਅਸੀਂ ਸੁਣਿਆ ਕਿ ਡੇਂਗੂ 'ਚ ਸੈੱਲ ਘਟ ਗਿਆ, ਤੇ ਸੈੱਲ ਘਟਣ ਦੇ ਨਾਲ ਅਸੀਂ ਦੇਖਿਆ ਬੰਦਾ ਬੋਲਣੋਂ ਚੱਲਣੋਂ ਵੀ ਜਾਂਦਾ। ਮੇਰੇ ਖੁਦ ਨਾਲ ਹੋਇਆ, ਕੁਝ ਸਾਲ ਪਹਿਲਾਂ ਮੈਨੂੰ ਡੇਂਗੂ ਹੋ ਗਿਆ, ਤਾਂ ਮੈਂ ਗੱਡੀ ਦਾ, ਕਾਰ ਦਾ ਦਰਵਾਜ਼ਾ ਨਹੀਂ ਖਿੱਚ ਪਾ ਰਿਹਾ। ਤਾਂ ਕਾਰ ਦਾ ਦਰਵਾਜ਼ਾ ਨਹੀਂ ਜੇ ਮੈਂ ਖਿੱਚ ਪਾ ਰਿਹਾ, ਤਾਂ ਨਾਰਮਲੀ ਅਸੀਂ 150-200 ਕਿਲੋ ਬੈਂਚ ਲਾ ਦਿੰਦੇ ਹਾਂ। ਸੈੱਲ ਦੀ
ਇਹਦਾ ਮਤਲਬ ਕਿ ਸਰੀਰ 'ਚ PROTEIN ਘਟ ਗਿਆ।
ਬਿਲਕੁਲ, PROTEIN ਘਟ ਗਿਆ। PROTEIN ਘਟਣ ਤੋਂ ਪਹਿਲਾਂ ਸੈੱਲ ਘਟ ਗਏ। ਸੈੱਲ ਜਿਹੜੇ ਆ ਉਹ ਘਟਦੇ ਵੱਧਦੇ ਰਹਿੰਦੇ ਆ, ਫਲਕਚੁਏਸ਼ਨ ਹੁੰਦੀ ਰਹਿੰਦੀ ਆ।
ਬਟ ਉਹਨੂੰ ਤੁਹਾਨੂੰ ਪੂਰਾ ਵੀ ਕਰਨਾ ਚਾਹੀਦਾ ਹੈ, ਤਾਂ ਨਾ ਹੀ ਤੁਹਾਨੂੰ ਕੋਈ ਡਿਜ਼ੀਜ਼ ਹੋਵੇ, ਨਾ ਹੀ ਕੋਈ ਬਿਮਾਰੀ ਹੋਵੇ, ਫਿਰ ਤੁਹਾਡੇ ਸੈੱਲ ਪੂਰੇ ਰਹਿੰਦੇ ਆ। ਸਾਰਾ ਦਿਨ ਘਟਦੇ ਆ। ਹੁਣ ਮੈਂ ਬੋਲ ਰਿਹਾ ਆ, ਮੇਰੇ ਸੈੱਲ ਕੁਝ ਹੋਰ ਆ, ਕੁਝ ਦੇਰ ਬਾਅਦ ਅਸੀਂ ਦੇਖਿਆ, ਅਸੀਂ ਬੋਲਣ ਤੋਂ ਕੁਝ ਦੇਰ ਬਾਅਦ ਸਾਡੀ ਐਨਰਜੀ ਡਾਊਨ ਚਲੇ ਜਾਂਦੀ ਆ। ਉਦੋਂ ਕੀ ਹੁੰਦਾ, ਸਾਡੀ ਬਾਡੀ ਦੇ ਵਿੱਚ ਸੈੱਲ ਡਾਊਨ ਹੋਣੇ ਸ਼ੁਰੂ ਹੋ ਜਾਂਦੇ। ਫਿਰ ਅਸੀਂ ਖਾਣਾ ਖਾਂਦੇ ਆ, ਫਿਰ ਅਸੀਂ ਫਿਊਲ ਦਿੰਦੇ ਬਾਡੀ ਨੂੰ, ਫਿਰ ਸੈੱਲ ਪੂਰੇ ਹੋ ਜਾਂਦੇ ਆ।
ਅੱਛਾ, ਹੁਣ ਫਿਰ ਜਦੋਂ ਸਵਾਲ ਇਹ ਨਿਕਲਦਾ ਕਿ ਆਪਾਂ ਫਿਰ PROTEIN ਲੈਣਾ ਕਿੰਨਾ, ਜੇ ਇੰਨਾ ਜ਼ਰੂਰੀ ਹੈ ਤਾਂ ਸਮਝ ਆ ਗਈ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਣਾ ਕਿੰਨਾ PROTEIN, ਜੇ ਬੱਚਿਆਂ ਦੀ ਗੱਲ ਕਰੀਏ, ਵੱਡਿਆਂ ਦੀ ਗੱਲ ਕਰੀਏ, ਔਰਤਾਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ?
ਜੇ ਅਸੀਂ PROTEIN ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜੇ ਅਸੀਂ ਫੀਮੇਲ ਦੀ ਗੱਲ ਕਰੀਏ, ਲੜਕੀਆਂ ਦੀ, ਜੇ ਉਹ ਜਿਮ ਨਹੀਂ ਵੀ ਜਾਂਦੀਆਂ ਤਾਂ ਵੀ ਉਹਨਾਂ ਨੂੰ 20 ਤੋਂ 30 ਗ੍ਰਾਮ ਦੀ ਰੇਸ਼ੋ ਇੱਕ ਬੇਸਿਕ ਆਈਡੀਆ PROTEIN ਚਾਹੀਦਾ ਹੈ। ਤੇ ਜੇ ਮੇਲ ਹੈਗੇ ਆ, ਬੰਦੇ ਹੈਗੇ ਆ, ਉਹਨਾਂ ਨੂੰ 30 ਤੋਂ 40 ਗ੍ਰਾਮ PROTEIN ਚਾਹੀਦਾ ਬਿਨਾਂ ਜਿਮ ਤੋਂ, ਘਰ-ਬਾਰ ਦੇ ਕੰਮ ਕਰਨ ਲਈ, ਬੋਲਣ ਚੱਲਣ ਲਈ, ਤੁਰਨ ਫਿਰਨ ਲਈ। ਹੁਣ ਆ ਜਾਓ, ਜਿਹੜੇ ਬੰਦੇ ਮੇਲ ਜਾਂ ਫੀਮੇਲ ਜਿਮ ਜਾਂਦੇ ਆ, ਉਹਨਾਂ ਨੂੰ PROTEIN body weight according ਦੁੱਗਣਾ ਚਾਹੀਦਾ ਆ। ਮੰਨ ਲਓ ਕੋਈ 100 ਕਿਲੋ ਵਾਲਾ ਬੰਦਾ ਆ, ਉਹ 200 ਗ੍ਰਾਮ PROTEIN ਲਊਗਾ। 170 ਕਿਲੋ ਵਾਲਾ ਡਬਲ PROTEIN ਚਾਹੀਦਾ ਜੀ।
ਅੱਛਾ, ਆਪਣੇ weight ਤੋਂ ਡਬਲ।
ਪਰ ਇਹ ਡਬਲ PROTEIN, ਹੁਣ ਕਈ ਵਾਰੀ ਕੀ ਹੁੰਦਾ ਹੈ, ਮੁੰਡਿਆਂ ਦੇ ਮੈਸੇਜ ਆਉਂਦੇ ਕਿ ਮੈਂ ਡਬਲ PROTEIN ਖਾ ਰਿਹਾ, ਮੈਨੂੰ ਰਿਜ਼ਲਟ ਨਹੀਂ ਆ ਰਿਹਾ। ਡਬਲ PROTEIN ਖਾ ਤਾਂ ਰਹੇ ਆ, ਪਰ ਕੀ ਤੁਹਾਡੀ ਬੋਡੀ ਓਨਾ ਪਚਾ ਰਹੀ ਹੈ? ਸਭ ਤੋਂ ਪਹਿਲਾਂ ਅਸੀਂ ਜਿਹੜਾ ਡਬਲ PROTEIN ਖਾਂਦੇ ਆ, ਉਹਦੇ ਵਿੱਚ ਸਿਰਫ ਤੁਹਾਡੀ ਬੋਡੀ ਜਿਹੜੀ ਬਣੀ ਹੋਈ ਉਹਨੇ ਉੱਥੇ ਟਿਕੇ ਰਹਿਣਾ, ਤੁਹਾਡਾ ਸਾਈਜ਼, ਤੁਹਾਡਾ ਸਟਰੈਂਥ, ਤੁਹਾਡਾ ਸਟੈਮਿਨਾ ਉੱਥੇ ਟਿਕਿਆ ਰਹਿਣਾ। 5 ਤੋਂ 7% ਨਵੀਂ ਬਾਡੀ ਡਿਵੈਲਪ ਹੋਣੀ ਆ, ਬਟ ਉਹ ਵੀ ਕਿਸੇ ਕਿਸੇ ਦੀ। ਹੁਣ ਜੇ ਅਸੀਂ ਡਬਲ PROTEIN ਦੀ ਗੱਲ ਕਰਦੇ ਹਾਂ ਕਿ ਡਬਲ PROTEIN ਖਾ ਕੇ ਰਿਜ਼ਲਟ ਕਿਉਂ ਨਹੀਂ ਆਉਂਦਾ, ਅਸੀਂ ਦੇਖਿਆ ਕਿ ਗੂਗਲ ਤੇ ਜਾ ਕੇ ਇੱਕ ਬੇਸਿਕ ਆਈਡੀਆ, ਐਗ ਦੇ ਵਿੱਚ 4 ਤੋਂ 6 ਗ੍ਰਾਮ PROTEIN ਆ, ਮੰਨ ਲਓ 6 ਗ੍ਰਾਮ PROTEIN ਆ, ਪਰ ਗੂਗਲ ਜਿਹੜਾ ਚੱਲ ਰਿਹਾ ਅਦਰ ਕੰਟਰੀ ਤੋਂ, ਉਹਨੂੰ ਇਹ ਪਤਾ ਵੀ ਜਿਹੜਾ ਤੁਹਾਡੇ ਹੱਥ 'ਚ ਐਗ ਆਂਡਾ ਫੜਿਆ ਉਹਦੇ ਵਿੱਚ ਕਿੰਨਾ PROTEIN ਆ। ਉਹ ਸਿਰਫ ਇੱਕ ਆਈਡੀਆ ਦੇ ਰਿਹਾ, ਸੋਸ਼ਲ ਮੀਡੀਆ ਤੇ ਇੱਕ ਆਈਡੀਆ ਹੁੰਦਾ।
ਅਸੀਂ ਉਹਦੇ ਅਨੁਸਾਰ ਹੀ ਚੱਲੀ ਜਾਂਦੇ।
ਅਸੀਂ ਉਹਦੇ ਅਨੁਸਾਰ ਚੱਲੀ ਜਾ ਰਹੇ। ਚਲੋ ਕਿਸੇ ਕਾਰਨ ਵਸ਼ ਅਸੀਂ ਦੇਖਿਆ ਕਿ PROTEIN ਪੂਰਾ ਮਿਲ ਗਿਆ ਮੈਨੂੰ ਮੇਰੇ ਸੋਰਸ ਤੋਂ, ਠੀਕ ਹੈ, ਪਰ ਕੀ ਤੁਹਾਨੂੰ ਇਹ ਪਤਾ ਤੁਹਾਡਾ ਸਰੀਰ ਓਨਾ PROTEIN ਪਚਾ ਰਿਹਾ? ਨਹੀਂ, ਉਹ ਵੀ ਨਹੀਂ ਓਨਾ ਪਚਾ ਰਿਹਾ। ਇਸ ਕਰਕੇ ਜਿਹੜਾ ਡਬਲ PROTEIN ਆ, ਉਹਦੇ ਵਿੱਚ ਤੁਹਾਡੀ ਬਾਡੀ ਇੱਕ ਜਗ੍ਹਾ ਟਿਕੀ ਰਹਿੰਦੀ ਆ, ਉਹਦੇ ਵਿੱਚ ਤੁਹਾਡੀ ਬਾਡੀ ਥੋੜੀ ਡਿਵੈਲਪ ਹੁੰਦੀ ਆ। ਫਿਰ ਅਸੀਂ ਤੀਜੇ ਨੰਬਰ ਤੇ ਲੈ ਕੇ ਆਉਂਦੇ ਆ ਪ੍ਰੋਫੈਸ਼ਨਲਿਜ਼ਮ, ਜਿਹੜੇ ਹੈਗੇ ਬਾਡੀ ਬਿਲਡਰ ਜਾਂ ਕੋਈ ਬੰਦਾ ਐਕਸਟਰਾ ਆਰਡੀਨਰੀ ਵੱਡਾ ਦਿਖਣਾ ਚਾਹੁੰਦਾ ਆ। ਬਾਡੀ ਬਿਲਡਰ ਤੇ ਇਹ ਚੀਜ਼ ਕਰਦੇ ਹੀ ਕਰਦੇ ਆ, ਪਰ ਕੋਈ ਐਕਸਟਰਾ ਆਰਡੀਨਰੀ ਵੱਡਾ ਬਿਗ ਸਾਈਜ਼ ਹੋਣਾ ਚਾਹੀਦਾ, ਮਸਲ ਸਟਰੈਂਥ, ਬਾਡੀ ਵੱਡੀ ਹੋਣੀ ਚਾਹੀਦੀ, ਉਹ ਬਾਡੀ weight according 3 ਤੋਂ 4 ਗੁਣਾ PROTEIN ਲੈ ਸਕਦਾ ਹੈ।
ਅੱਛਾ, ਹੁਣ ਕਈ ਲੋਕ ਕਹਿ ਦਿੰਦੇ ਆ ਕਿ PROTEIN ਲੈ ਲਿਆ, PROTEIN ਤੋਂ ਬਾਅਦ ਮੇਰੇ ਪੱਥਰੀਆਂ ਬਣ ਗਈਆਂ, ਕਿ PROTEIN ਦਾ ਉਹਦੇ 'ਚ ਕੋਈ ਰੋਲ ਹੈ?
ਦੇਖੋ, ਉਹਦੇ ਵਿੱਚ ਫਿਰ ਉਹੀ, ਕੋਈ ਪ੍ਰੋਡਕਟ ਮਾੜਾ ਨਹੀਂ ਹੁੰਦਾ, ਉਹਦੀ ਵਰਤੋਂ ਮਾੜੀ ਹੁੰਦੀ ਆ। PROTEIN ਲੈਣਾ ਮਾੜਾ ਨਹੀਂ ਹੈਗਾ। PROTEIN ਪਹਿਲਾਂ ਤੁਸੀਂ ਲੈ ਕਿਹੜੀ ਕੁਆਲਿਟੀ ਦਾ ਰਹੇ ਆ, ਉਸ ਤੋਂ ਬਾਅਦ ਉਹਨੂੰ ਪਚਾ ਕਿੰਨਾ ਰਹੇ ਆ, ਉਸ ਤੋਂ ਬਾਅਦ ਉਹਨੂੰ ਫਲੱਸ਼ ਆਊਟ, ਉਹਨੂੰ ਬਾਹਰ ਕਿੰਨਾ ਕੱਢ ਰਹੇ ਆ।
ਇਹ ਵੀ ਕੋਈ ਜ਼ਰੂਰੀ ਹੈ ਕਿ ਅਗਰ PROTEIN ਅਸੀਂ ਮੰਨ ਲਓ ਕਿਸੇ ਮਾਤਰਾ ਦੇ ਵਿੱਚ ਲੈ ਰਹੇ ਹਾਂ ਤਾਂ ਉਹਦੇ ਨਾਲ ਪਾਣੀ ਦੀ ਮਾਤਰਾ ਵੀ ਉਨੀ ਪੀਣੀ ਹੈ?
PROTEIN ਲੈਣ ਦੇ ਨਾਲ ਜੇ ਆਮ ਬੰਦੇ ਨੂੰ PROTEIN ਤੋਂ ਬਿਨਾਂ 6 ਤੋਂ 8 ਗਲਾਸ ਪਾਣੀ ਜ਼ਰੂਰੀ ਆ ਬੇਸਿਕ ਇੱਕ ਆਮ ਬੰਦੇ ਨੂੰ। ਆਮ ਬੰਦੇ ਉਨਾ ਹੀ ਨਹੀਂ ਪੀਂਦੇ, ਤੁਸੀਂ ਦੇਖੋ ਕਿੰਨਾ ਕੁ ਪੀਂਦੇ ਆ ਸਾਰੇ, ਹਨਾ? ਤੇ ਜਿਹੜਾ ਬੰਦਾ PROTEIN ਲੈ ਰਿਹਾ, ਉਹਨੂੰ ਤਕਰੀਬਨ 2 ਤੋਂ 2.5 ਲੀਟਰ ਪਾਣੀ ਚਾਹੀਦਾ ਆ, ਕਿਉਂਕਿ ਜਦੋਂ ਵੀ ਤੁਸੀਂ PROTEIN ਜਾਂ ਸਪਲੀਮੈਂਟ ਖਾਂਦੇ ਜਾਂ ਐਗ ਤੋਂ ਖਾਂਦੇ, ਚਿਕਨ ਤੋਂ ਖਾਂਦੇ, ਮਤਲਬ ਬਾਡੀ 'ਚ ਜਦੋਂ ਵੀ ਫੂਡ ਜਾਂਦਾ ਆ, ਬਾਡੀ ਉਹਦਾ ਵੇਸਟ ਪ੍ਰੋਡਕਟ ਕੱਢਦੀ ਆ, ਜਿਹਨੂੰ ਅਸੀਂ ਯੂਰੀਆ ਜਾਂ ਯੂਰਿਕ ਐਸਿਡ ਦਾ ਨਾਮ ਦੇ ਦਿੰਦੇ ਆ। ਫਿਰ ਉਹ ਯੂਰਿਕ ਐਸਿਡ ਹੀ ਅੱਗੇ ਜਾ ਕੇ ਸਾਡੀ ਬਾਡੀ 'ਚ ਰੁਕਦਾ ਆ। ਜਦੋਂ ਅਸੀਂ ਪਾਣੀ ਘੱਟ ਪੀਂਦੇ ਆ, ਬਾਹਰ ਨਹੀਂ ਆਉਂਦਾ, ਫਿਰ ਉਹੀ ਕਿਡਨੀਆਂ ਦੀ ਡਿਜ਼ੀਜ਼ ਲੈ ਕੇ ਆਉਂਦਾ ਹੈ, ਉਹੀ ਸਟੋਨ ਲੈ ਕੇ ਆਉਂਦਾ ਹੈ। ਦੂਜੀ ਤੇ ਇੰਪੋਰਟੈਂਟ ਚੀਜ਼, ਕੈਲਸ਼ੀਅਮ ਵਾਲੇ ਫੂਡ ਵੀ ਅਸੀਂ ਜ਼ਿਆਦਾ ਖਾਂਦੇ ਆ। ਕੈਲਸ਼ੀਅਮ ਤੇ ਆਕਸਲੇਟ ਦੋ ਤਰ੍ਹਾਂ ਦੇ ਫੂਡ ਹੁੰਦੇ ਆ, ਇਹ ਦੋਨੇ ਮਿਲ ਕੇ ਸਾਡੀ ਬਾਡੀ 'ਚ ਯੂਰਿਕ ਐਸਿਡ ਤੇ ਸਟੋਨ ਬਣਾ ਦਿੰਦੇ ਆ।
ਜੇ ਕੋਈ ਵੈਜੀਟੇਰੀਅਨ ਆ, ਉਹਨੇ ਇਹ PROTEIN ਲੈਣਾ ਤਾਂ ਕੀ ਬੈਸਟ ਸੋਰਸ ਆ? ਪਹਿਲਾਂ ਤਾਂ ਉਸਦੇ ਲਈ ਜਿਹੜਾ ਐਕਸਰਸਾਈਜ਼ ਕਰਦਾ ਤੇ ਇੱਕ ਉਹਦੇ ਲਈ ਜਿਹੜਾ ਐਕਸਰਸਾਈਜ਼ ਨਹੀਂ ਕਰਦਾ, ਆਮ ਰੂਟੀਨ ਘਰ ਦੇ ਵਿੱਚ।
ਦੇਖੋ, ਵੈਜੀਟੇਰੀਅਨ ਚ PROTEIN ਦੇ ਸੋਰਸ ਲਿਮਟਿਡ ਆ, ਤਾਂ ਪਰ ਅਸੀਂ ਉਹਨਾਂ ਦੇ ਵਿੱਚ ਇੱਕ ਬੇਸਿਕ ਸੋਰਸ ਦੀ ਜੇ ਗੱਲ ਕਰੀਏ, ਪਨੀਰ ਆ ਜਾਂਦਾ ਹੈ, ਕੋਈ ਵੀ ਘਰ ਦਾ ਬਣਿਆ ਹੋਇਆ ਪਨੀਰ।
Veg ਬੰਦੇ ਲਈ।
ਉਸ ਤੋਂ ਬਾਅਦ ਦਾਲਾਂ, ਕੋਈ ਵੀ ਦਾਲ ਆ, ਉਹਨਾਂ ਦੇ ਵਿੱਚ ਮੈਕਸਿਮਮ PROTEIN ਹੁੰਦਾ ਆ। ਉਸ ਤੋਂ ਬਾਅਦ ਹਰੀਆਂ ਪੱਤੇਦਾਰ ਸਬਜ਼ੀਆਂ, ਕਿਡਨੀ ਬੀਨਸ, ਰਾਜਮਾ ਜਿਹਨੂੰ ਅਸੀਂ ਕਹਿ ਦਿੰਨੇ ਆ। ਉਸ ਤੋਂ ਬਾਅਦ ਟੋਫੂ। ਟੋਫੂ ਸਭ ਤੋਂ ਬੈਸਟ ਜਿਹੜੀ ਮੰਨਿਆ ਗਿਆ ਹੈ PROTEIN ਦੇ ਵਿੱਚ, ਕਿਉਂਕਿ ਉਹਦੇ ਵਿੱਚ ਫੈਟ ਕੰਟੈਂਟ ਘੱਟ ਹੁੰਦਾ ਹੈ।
ਕੀ ਡੇਲੀ ਬੇਸਿਸ ਤੇ ਲਿਆ ਜਾ ਸਕਦਾ?
ਡੇਲੀ ਬੇਸਿਸ ਤੇ ਲਿਆ ਜਾ ਸਕਦਾ ਹੈ, ਸਾਨੂੰ ਆਮ ਹੀ ਬਾਜ਼ਾਰੋਂ ਮਿਲ ਜਾਂਦਾ। ਟੋਫੂ ਇੱਕ ਪਨੀਰ ਦੀ ਕੈਟਾਗਰੀ ਦਾ ਹੀ ਪ੍ਰੋਡਕਟ ਆ। ਡੇਲੀ ਬੇਸਿਸ ਤੇ ਇਹਨੂੰ ਵੀ ਲਿਆ ਜਾ ਸਕਦਾ। ਪੀਨਟਸ, ਮੂੰਗਫਲੀ ਦੇ ਦਾਣੇ, ਪੀਨਟਸ, ਇੱਕ ਅੱਜ ਕੱਲ੍ਹ ਪੀਨਟ ਬਟਰ ਆਉਂਦਾ, ਉਹ ਸਿਰਫ ਮੂੰਹ ਦਾ ਸਵਾਦ ਆ। ਮੂੰਗਫਲੀ ਦੇ ਦਾਣਿਆਂ ਦੇ ਵਿੱਚ, ਮੂੰਗਫਲੀ ਵਿੱਚ ਵੀ ਕਾਫੀ PROTEIN ਹੁੰਦਾ ਹੈ। ਉਸ ਤੋਂ ਬਾਅਦ ਸੋਰਸਿਸ ਆ ਜਾਂਦੇ dry fruit. Dry fruits normally ਤੇ ਫੈਟ ਕੋਈ ਵੀ ਲੈ ਸਕਦਾ।
ਇਹ ਉਹਨਾਂ ਲਈ ਜਿਹੜੇ ਘਰ ਦੇ ਵਿੱਚ ਵੀ ਰਹਿੰਦੇ ਆ? ਐਕਸਰਸਾਈਜ਼ ਵਾਲਾ ਵੀ, ਦੂਸਰਾ ਵੀ।
ਲੈ ਸਕਦਾ, ਲੈ ਸਕਦਾ। ਉਸ ਤੋਂ ਬਾਅਦ ਡਰਾਈ ਫਰੂਟ ਆ ਗਿਆ, ਬਦਾਮ, ਅਖਰੋਟ, ਕਾਜੂ, ਪਿਸਤਾ, ਇਹਨਾਂ ਦੇ ਵਿੱਚ PROTEIN ਬਹੁਤਾਤ ਮਾਤਰਾ ਚ ਹੁੰਦਾ ਹੈ। ਤਾਂ ਐਂਡ ਆਫ the ਡੇ, ਅਖੀਰ ਚ ਜਾ ਕੇ ਜੇ ਤੁਹਾਨੂੰ ਮਨ ਚ ਆਇਆ ਰਿਜ਼ਲਟ ਨਹੀਂ ਮਿਲ ਰਿਹਾ ਜਾਂ ਮਨ ਚ ਆਈ ਬਾਡੀ ਨਹੀਂ ਬਣ ਰਹੀ ਜਾਂ ਤੁਹਾਡੇ ਕੋਲ PROTEIN ਨਹੀਂ ਖਾ ਹੋ ਰਿਹਾ, ਉਹਨਾਂ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ, ਤਾਂ ਤੁਸੀਂ ਵੇ PROTEIN powder farm ਚ ਲੈ ਸਕਦੇ ਹੋ।
ਤੇ ਨਾਨ ਵੈਜੀਟੇਰੀਅਨ ਦੇ ਅਗਰ ਆਪਾਂ ਗੱਲ ਕਰੀਏ?
ਨਾਨ ਵੈਜ ਦੇਖੋ, ਮੇਨਲੀ ਅਸੀਂ ਤਾਂ ਗੱਲ ਕਰਦੇ ਆ ਕਿ ਐਗ, ਚਿਕਨ, ਮਟਨ, ਫਿਸ਼, ਇਹ ਚਾਰ ਪੰਜ ਸੋਰਸ ਵਧੀਆ ਗਿਣੇ ਗਏ। ਇਹਨਾਂ ਚੋਂ ਤੁਸੀਂ PROTEIN ਭਰਪੂਰ ਮਾਤਰਾ 'ਚ ਲੈ ਸਕਦੇ ਹੋ।